ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਗ ਜਾਂ ਮੇਥੀ ਨੂੰ ਕੱਟਣ ਦਾ ਸੌਖਾ ਤਰੀਕਾ ਲੈ ਕੇ ਆਏ ਹਾਂ।
ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਗ ਨੂੰ ਕੱਟਣ ਦਾ ਜਾਂ ਮੇਥੀ ਨੂੰ ਕੱਟਣ ਦਾ ਆਸਾਨ ਜਿਹਾ ਤਰੀਕਾ ਦੱਸਾਂਗੇ। ਤੇ ਸਰਦੀਆਂ ਦੇ ਵਿੱਚ ਇਸ ਤਰ੍ਹਾਂ ਦੀ ਮੇਥੀ ਦੀ ਆਪਾਂ ਭੁਰਜੀ, ਸਬਜ਼ੀ, ਪਰੌਂਠੇ ਜਾਂ ਹੋਰ ਅਲੱਗ-ਅਲੱਗ ਚੀਜ਼ਾਂ ਬਣਾਉਣੇ ਆ, ਤੇ ਇਸ ਨੂੰ ਸਾਫ਼ ਕਰਨਾ ਤੇ ਇਹਨੂੰ ਕੱਟਣਾ ਬਹੁਤ ਮੁਸ਼ਕਲ ਹੁੰਦਾ। ਤਾਂ ਆਪਾਂ ਇਸ ਨੂੰ ਕੱਟਣ ਦਾ ਤੇ ਸਾਫ਼ ਕਰਨ ਦਾ ਆਸਾਨ ਜਿਹਾ ਤਰੀਕਾ ਦੱਸਾਂਗੇ, ਜਿਹਦੇ ਨਾਲ ਇਹ ਘੰਟਿਆਂ ਦਾ ਕੰਮ ਮਿੰਟਾਂ ਦੇ ਵਿੱਚ ਹੋ ਜਾਊਗਾ। ਤੇ ਕਿਉਂਕਿ ਸਰਦੀਆਂ ਦੇ ਵਿੱਚ ਦਿਨ ਛੋਟੇ ਹੁੰਦੇ ਨੇ, ਜਦੋਂ ਆਪਾਂ ਸਾਗ ਬਣਾਉਣੇ ਆ ਜਾਂ ਕੋਈ ਇਸ ਤਰ੍ਹਾਂ ਦੀ ਸਬਜ਼ੀ ਬਣਾਉਣੀ ਆ ਤਾਂ ਸਾਰਾ ਦਿਨ ਇਸੇ 'ਚ ਹੀ ਨਿਕਲ ਜਾਂਦਾ। ਤਾਂ ਆਪਾਂ ਅੱਜ ਕੰਮ ਹੀ ਇਸੇ ਤਰੀਕੇ ਨਾਲ ਕਰਾਂਗੇ ਜਿਹੜਾ ਆਪਣਾ ਘੰਟੇ ਦਾ ਕੰਮ ਮਿੰਟਾਂ ਦੇ ਵਿੱਚ ਜਲਦੀ ਜਲਦੀ ਹੋ ਸਕੇ। ਇਸ ਦੇ ਲਈ ਤੁਸੀਂ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ। ਇਸ ਲਈ ਆਪਾਂ ਮੇਥੀ ਨੂੰ ਸਾਫ਼ ਕਰਨ ਵਾਸਤੇ ਇਸ ਤਰ੍ਹਾਂ ਦਾ ਕੱਦੂਕਸ ਲੈ ਲਵਾਂਗੇ ਤੇ ਇਸ ਦੇ ਨਾਲ ਅੱਜ ਆਪਾਂ ਤੁਹਾਨੂੰ ਮੇਥੀ ਨੂੰ ਸਾਫ਼ ਕਰਨ ਦਾ ਤਰੀਕਾ ਦੱਸਾਂਗੇ। ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਆਪਾਂ ਮੇਥੀ ਨੂੰ ਸਾਫ਼ ਕਰਕੇ ਰੱਖਾਂਗੇ, ਤਾਂ ਜੋ ਆਪਾਂ ਨੂੰ ਬਾਅਦ ਦੇ ਵਿੱਚ ਕੱਟਣ ਦੇ ਵਿੱਚ ਵੀ ਦਿੱਕਤ ਨਾ ਆਵੇ। ਤੇ ਸਹੀ ਜਿਹੜੀ ਆਪਾਂ ਮੇਥੀ ਦੇ ਪੱਤੇ ਹੁੰਦੇ ਆ ਉਹੀ ਅਲੱਗ ਕਰਾਂਗੇ, ਉਹ ਵੀ ਬਿਨਾਂ ਜ਼ਿਆਦਾ ਟਾਈਮ ਵੇਸਟ ਕੀਤੇ ਤੋਂ। ਇਸ ਤਰ੍ਹਾਂ ਆਪਾਂ ਇਕੱਠਾ ਇਕੱਠਾ ਵੀ ਇਹਨਾਂ ਨੂੰ ਸਾਫ਼ ਕਰ ਸਕਦੇ ਹਾਂ।
ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਕੱਲੇ ਡੰਡਲ ਹੀ ਅਲੱਗ ਹੋਣਗੇ, ਬਾਕੀ ਸਾਰੇ ਪੱਤੇ ਇਸ ਤਰ੍ਹਾਂ ਸਾਫ਼ ਹੋ ਜਾਣਗੇ।
ਵਿੱਚ ਆਪਾਂ ਅਚਾਰੀ ਲੱਛਾ ਪਰੌਂਠਾ ਬਣਾਵਾਂਗੇ। ਇਹ ਬਹੁਤ ਟੇਸਟੀ ਬਣਦਾ ਹੈ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਜੀ। ਹੁਣ ਆਪਾਂ ਪਰੌਂਠਾ ਬਣਾਵਾਂਗੇ।
ਜਿਹਦੀ ਕੁ ਆਪਾਂ ਰੋਟੀ ਬਣਾਉਣੀ ਹੋਵੇ, ਓਡੇ ਕੁ ਪੇੜੇ ਕਰ ਲਵਾਂਗੇ। ਰੋਟੀ ਨੂੰ ਪਤਲਾ ਪਤਲਾ ਵੇਲ ਲਵਾਂਗੇ। ਰੋਟੀ ਨੂੰ ਪਤਲਾ ਪਤਲਾ ਵੇਲ ਕੇ ਰੋਟੀ ਉੱਪਰ ਘਿਓ ਲਗਾਵਾਂਗੇ। ਸਾਰੀ ਰੋਟੀ ਉੱਪਰ ਚੰਗੀ ਤਰ੍ਹਾਂ ਘਿਓ ਲਗਾ ਲਵਾਂਗੇ। ਹੁਣ ਰੋਟੀ ਉੱਪਰ ਅਚਾਰ ਵਾਲਾ ਮਸਾਲਾ ਲਗਾਵਾਂਗੇ। ਸਾਰੇ ਮਸਾਲੇ ਨੂੰ ਰੋਟੀ ਉੱਪਰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਬੱਚਿਆਂ ਨੂੰ ਟਿਫਿਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਰੌਂਠੇ ਬਣਾ ਕੇ ਦੇ ਸਕਦੇ ਹਾਂ ਜੀ। ਸਾਰੇ ਮਸਾਲੇ ਨੂੰ ਰੋਟੀ ਉੱਪਰ ਸੈੱਟ ਕਰ ਲਵਾਂਗੇ। ਇਹ ਆਪਣੇ ਘਰ ਦੇ ਬਣੇ ਅਚਾਰ ਦਾ ਮਸਾਲਾ ਹੈ, ਬਾਜ਼ਾਰ ਵਾਲੇ ਅਚਾਰ ਦਾ ਮਸਾਲਾ ਨਹੀਂ ਹੈ। ਅਚਾਰ ਨੂੰ ਰੋਟੀ ਉੱਪਰ ਲਗਾਉਣ ਤੋਂ ਬਾਅਦ ਇਸ ਦੇ ਉੱਪਰ ਹਰਾ ਧਨੀਆ ਲਗਾਵਾਂਗੇ। ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ ਰੋਟੀ ਦੇ ਵਿੱਚ। ਰੋਟੀ ਉੱਪਰ ਪਿਆਜ਼ ਲਗਾਉਣ ਤੋਂ ਬਾਅਦ ਆਪਾਂ ਰੋਟੀ ਨੂੰ ਕੱਟ ਲਵਾਂਗੇ। ਰੋਟੀ ਨੂੰ ਇਸ ਤਰੀਕੇ ਨਾਲ ਲੰਬਾ ਲੰਬਾ ਕੱਟ ਲਵਾਂਗੇ। ਵੈਸੇ ਤਾਂ ਅਚਾਰ ਦੇ ਵਿੱਚ ਨਮਕ ਮਸਾਲੇ ਸਾਰੇ ਪਾਏ ਹੀ ਹੋਏ ਨੇ ਜੀ। ਜੇਕਰ ਆਪਾਂ ਨੂੰ ਨਮਕ ਘੱਟ ਲੱਗੇ ਤਾਂ ਆਪਾਂ ਇਸ ਦੇ ਵਿੱਚ ਨਮਕ ਪਾ ਸਕਦੇ ਹਾਂ। ਹਰੀ ਮਿਰਚ ਬਰੀਕ ਕੱਟ ਕੇ ਵੀ ਪਾ ਸਕਦੇ ਹਾਂ। ਰੋਟੀ ਨੂੰ ਸਾਈਡਾਂ ਤੋਂ ਇਸ ਤਰੀਕੇ ਨਾਲ ਕੱਟ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਲੱਛੇਦਾਰ ਪਰੌਂਠਾ ਬਣ ਕੇ ਤਿਆਰ ਹੋਏਗਾ। ਇਸ ਤਰੀਕੇ ਨਾਲ ਰੋਟੀ ਦੇ ਇੱਕ ਟੁਕੜੇ ਨੂੰ ਦੂਸਰੇ ਟੁਕੜੇ ਉੱਪਰ ਰੱਖਾਂਗੇ। ਇਸ ਤਰੀਕੇ ਨਾਲ ਸਾਰੇ ਟੁਕੜਿਆਂ ਨੂੰ ਰੋਟੀ ਦੇ ਟੁਕੜਿਆਂ ਉੱਪਰ ਰੱਖ ਲਵਾਂਗੇ। ਇੱਕ ਦੂਸਰੇ ਟੁਕੜੇ ਉੱਪਰ ਰੱਖਦੇ ਜਾਵਾਂਗੇ ਰੋਟੀ ਨੂੰ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਜੇਕਰ ਆਪਾਂ ਰੋਟੀ ਨੂੰ ਇਸ ਤਰੀਕੇ ਨਾਲ ਇੱਕ ਦੂਸਰੇ ਟੁਕੜੇ ਉੱਪਰ ਰੱਖ ਕੇ ਨਾ ਚੱਕਣਾ ਹੋਵੇ ਤਾਂ ਆਪਾਂ ਇਸ ਤਰੀਕੇ ਨਾਲ ਵੀ ਰੋਟੀ ਨੂੰ ਰੋਲ ਕਰ ਕਰਕੇ ਇਸ ਦੇ ਲੱਛੇਦਾਰ ਪਰੌਂਠੇ ਬਣਾ ਸਕਦੇ ਹਾਂ। ਰੋਟੀ ਨੂੰ ਇਸ ਤਰੀਕੇ ਨਾਲ ਸਾਈਡਾਂ ਤੋਂ ਰੋਲ ਕਰ ਲਵਾਂਗੇ।
ਜਿਵੇਂ ਤੁਸੀਂ ਨਵੇਂ ਤਰੀਕੇ ਨਾਲ ਆਲੂ ਦੇ ਪਰੌਂਠੇ ਵਾਲੀ ਵੀਡੀਓ ਨੂੰ ਇੰਨਾ ਪਸੰਦ ਕੀਤਾ ਸੀ ਜੀ, ਇਹ ਵੀਡੀਓ ਵੀ ਤੁਹਾਡੇ ਬਹੁਤ ਪਸੰਦ ਆਏਗੀ। ਹੁਣ ਇਸ ਤਰੀਕੇ ਨਾਲ ਰੋਟੀ ਨੂੰ ਫੋਲਡ ਕਰ ਲਵਾਂਗੇ, ਇਸ ਦੇ ਲੱਛੇ ਦੀ ਤਰ੍ਹਾਂ ਬਣਾ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਲੱਛੇਦਾਰ ਪਰੌਂਠਾ ਬਣ ਕੇ ਤਿਆਰ ਹੋਏਗਾ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਤੁਸੀਂ ਇੱਕ ਵਾਰ ਇਸ ਨੂੰ ਟਰਾਈ ਕਰਕੇ ਦੇਖਿਓ ਜੀ। ਆਪਾਂ ਇਸ ਪਰੌਂਠੇ ਨੂੰ ਚਾਹ ਜਾਂ ਦਹੀਂ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗਾ। ਸੁੱਕਾ ਆਟਾ ਲਗਾ ਲਵਾਂਗੇ। ਸੁੱਕਾ ਆਟਾ ਲਗਾ ਕੇ ਪਰੌਂਠੇ ਨੂੰ ਵੇਲ ਲਵਾਂਗੇ। ਇਸ ਤਰੀਕੇ ਨਾਲ ਪਰੌਂਠੇ ਦੇ ਬਹੁਤ ਹੀ ਵਧੀਆ ਲੱਛੇ ਬਣਨਗੇ। ਇਸ ਤਰੀਕੇ ਨਾਲ ਪਰੌਂਠੇ ਨੂੰ ਪਤਲਾ ਪਤਲਾ ਵੇਲ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਸਾਰੀਆਂ ਸਾਈਡਾਂ ਤੋਂ ਕਿੰਨੇ ਵਧੀਆ ਲੱਛੇ ਬਣ ਕੇ ਤਿਆਰ ਹੋਏ ਨੇ ਤੇ ਕਿੰਨੇ ਵਧੀਆ ਲੱਛੇ ਦਿਖਾਈ ਵੀ ਦੇ ਰਹੇ ਨੇ। ਪਰੌਂਠੇ ਨੂੰ ਸਾਰੀਆਂ ਸਾਈਡਾਂ ਤੋਂ ਵੇਲ ਕੇ ਇਕਸਾਰ ਕਰ ਲਵਾਂਗੇ। ਹੁਣ ਆਪਾਂ ਇਸ ਪਰੌਂਠੇ ਨੂੰ ਸੇਕ ਲਵਾਂਗੇ ਤਵੇ ਉੱਪਰ। ਇਹ ਪਰੌਂਠਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਜੀ ਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਹੈ। ਸਾਈਡ ਚੇਂਜ ਕਰ ਦੇਵਾਂਗੇ ਪਰੌਂਠੇ ਦੀਆਂ। ਇਹ ਪਰੌਂਠੇ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੋਈ ਕਿਸੇ ਚੀਜ਼ ਨੂੰ ਉਬਾਲਣ ਦੀ ਵੀ ਜ਼ਰੂਰਤ ਨਹੀਂ ਹੈ ਜੀ ਤੇ ਪਰੌਂਠਾ ਬਹੁਤ ਟੇਸਟੀ ਵੀ ਬਣਦਾ ਹੈ। ਆਪਾਂ ਇਸ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਪਰੌਂਠੇ ਉੱਪਰ ਘਿਓ ਲਗਾਵਾਂਗੇ। ਸਾਈਡ ਚੇਂਜ ਕਰ ਦੇਵਾਂਗੇ। ਘਿਓ ਲਗਾ ਲਵਾਂਗੇ ਪਰੌਂਠੇ ਉੱਪਰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਤੁਸੀਂ ਦੇਖ ਸਕਦੇ ਹੋ ਜੀ, ਪਰੌਂਠੇ ਦੇ ਕਿੰਨੇ ਵਧੀਆ ਲੱਛੇ ਬਣ ਕੇ ਤਿਆਰ ਹੋਏ ਨੇ। ਇਹ ਪਰੌਂਠੇ ਨੂੰ ਬਣਾਉਣ ਤੇ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈ ਜੀ ਤੇ ਇਹ ਪਰੌਂਠਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ, ਇਹ ਬਹੁਤ ਈਜ਼ੀ ਰੈਸਪੀ ਹੈ, ਝਟਪਟ ਬਣ ਕੇ ਤਿਆਰ ਹੁੰਦੀ ਹੈ। ਇਸ ਤਰੀਕੇ ਨਾਲ ਪਰੌਂਠਾ ਬਣ ਕੇ ਤਿਆਰ ਹੈ। ਪਰੌਂਠੇ ਨੂੰ ਸਰਵ ਕਰ ਲਵਾਂਗੇ ਪਲੇਟ ਦੇ ਵਿੱਚ। ਗਰਮ ਗਰਮ ਪਰੌਂਠੇ ਨੂੰ ਠੰਡੇ ਠੰਡੇ ਦਹੀਂ ਨਾਲ ਸਰਵ ਕਰ ਲਵਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।